ਹੈਲੋ ਜੀ, Sat Sri akal ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਵਲੌਗ ਸ਼ੁਰੂ ਕਰਦੇ ਹਾਂ ਕੰਮ ਕਰਦੇ ਹੋਏ। ਤੇ ਕੱਪੜੇ ਬਹੁਤ ਸਾਰੇ ਧੋਤੇ।
ਹਾਏ, ਪਾਣੀ ਖਰਾਬ ਹੋ ਗਿਆ।
ਕਿਉਂ,
ਬੋਲਣਾ ਤੂੰ।
ਕੀ ਗੱਲ, ਕਾਹਤੇ ਗਰਮ ਪਾਣੀ ਕਾਹਤੇ ਡੋਲਣਾ? ਲਓ ਜੀ, ਦੋ
ਨਹੀਂ, ਆਪਣੇ ਹੱਥ ਪਾਣੀ ਚੱਕੇ ਉਹ ਪੈ ਗਏ।
ਅੱਟ ਕੋਮਲਾ। ਤੇ ਕੱਪੜੇ ਧੋਤੇ ਆਪਾਂ ਨੇ ਖਾਸ ਸਾਰੇ, ਦੋ ਰੱਸੀਆਂ ਭਰਤੀਆਂ ਤੇ ਇੱਕ ਮੰਜਾ ਭਰਿਆ ਪਿਆ ਤੇ ਬਾਕੀ ਮਸ਼ੀਨ ਚੱਲਦੀ ਆ।
ਹਾਏ, ਹੁਣ ਕੱਢੀ ਨਹੀਂ ਜਿਹੜਾ ਰਾਤ ਰਾਤ।
ਤੇ ਹਾਲੇ ਇਹਨਾਂ ਨੇ ਨਹਾ ਕੇ ਖੋਲਣੇ ਆ ਤੇ ਫਿਰ ਮੈਂ ਨਹਾ ਕੇ ਖੋਲਣੇ ਆ। ਤੇ ਪਰਮ ਦਾ ਜਿੰਨਾ ਵੀ ਪੈਕੇਜ ਸੀਗਾ ਖੋਲਿਆ, ਉਹ ਮਸ਼ੀਨ 'ਚ ਪਾਤਾ ਧੋਣ ਵਾਸਤੇ। ਕਿਉਂ ਬਈ?
ਇੱਕ ਬੰਦੇ ਦੇ 10-10 ਕੱਪੜੇ।
ਇੱਕ ਬੰਦੇ 10-10 ਕੱਪੜੇ। ਸਤਿ ਸ੍ਰੀ ਅਕਾਲ ਕੌਣ ਕਰੂਗਾ?
ਸਤਿ ਸ੍ਰੀ ਅਕਾਲ ਜੀ।
ਚੰਨ ਤੇ ਬੁਲਾ ਬੱਚੇ ਨੈਣ
ਮੇਰੇ ਵੱਲੋਂ ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰੂਬੀ ਦੇ ਵਿੱਚ ਪਾਨ।
ਪਰਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
Sat Sri ਅਕਾਲ ਜੀ।
ਅੱਜ ਕਹਿੰਦੇ ਨੇ ਭਾਰਾ ਮੀਂਹ ਪੈਣਾ।
ਭਾਰਾ ਮੀਂਹ ਪੈਣਾ ਭਾਈ, ਮੀਂਹ ਭਾਰਾ ਪੈਣਾ। ਆਹੋ, ਹੈਗਾ ਤਾਂ ਹੈਗਾ ਬੱਦਲ ਜਿਹਾ। ਹਵਾ ਬਹੁਤ ਸੋਹਣੀ ਚੱਲਦੀ ਹੈ, ਦੇਖੋ ਹੁਣੇ ਚੱਲ ਪਈ ਖਾਸ ਸਾਰੀ। ਕੱਪੜੇ ਸੁੱਕ ਜਾਣੇ ਆ ਆਪਣੇ, ਸੁੱਕ ਜਾਣੇ ਆ। ਕੱਲ ਮੈਂ ਧੋਏ ਨੀ ਗੇ। ਅੱਜ ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਦਾ, ਮੇਰੀ ਤਬੀਅਤ ਵੀ ਠੀਕ ਨਹੀਂ ਗੀ। ਕੁਛ ਹੋਰ ਤਰ੍ਹਾਂ ਹੀ ਪੇਨ ਜਿਹਾ ਹੁੰਦਾ, ਮੈਨੂੰ ਢਿੱਡ ਦੁਖਦਾ।
ਕੀ ਹੋ ਗਿਆ?
ਕੁਛ ਖਾਧਾ ਪੀਤਾ ਵੀ ਨਹੀਂ, ਨਾਲੇ ਹਾਲੇ ਚਾਹ ਪੀਤੀ ਆ, ਰੋਟੀ ਹਾਲੇ ਖਾਣੀ ਆ। ਟਾਈਮ 11 ਵੱਜ ਗਏ ਆ, 11 11:15 ਹੋ ਗਏ।
ਯਾ ਚਲੋ ਰੋਟੀ ਖਾਓ ਫਿਰ ਚੱਲੀਏ।
ਹਵਾ ਬਹੁਤ ਸਾਰੀ ਚੱਲ ਪਈ। ਮੈਂ ਪਹਿਲਾਂ ਕੱਪੜੇ ਧੋ, ਮੈਂ ਇਹਨਾਂ ਨੂੰ ਭਾਈ ਕਿਹਾ ਵੀ ਜਦੋਂ ਜੁਝਾਰ ਸਕੂਲੇ ਜਾਂਦਾ ਉਦੋਂ ਰੋਟੀ ਖਾਇਆ ਕਰੋ, ਪਰ ਇਹ ਵੀ ਇੰਨੇ ਢੀਠ ਬੰਦੇ ਆ, ਉਦੋਂ ਰੋਟੀ ਅਸੀਂ ਤਾਂ ਖਾ ਲਈਏ ਦੋਵੇਂ ਜਾਣੇ, ਸਾਡੇ ਇੱਕ ਬੰਦਾ ਨਹੀਂ ਖਾਂਦਾ ਗਾ। ਫੇਰ ਉਹਦੇ ਕਰਕੇ ਥੋੜ੍ਹੇ। ਚਲੋ ਜੁੜੇ ਰਹੋ ਤੁਸੀਂ ਬਲੌਗ ਦੇ।
ਹਾਂ, ਫਿਰ ਉੱਤੇ ਖੋਲਣੇ ਨਿਆਣਾ।
ਹਾਏ ਹਾਏ ਠੰਡ। ਹਾਂ, ਇਹ ਕੱਪੜੇ ਸਾਰੇ ਉੱਪਰ ਫੋਲਾਂਗੇ। ਤੇ ਆਹ ਕੱਪੜੇ ਦੇਖੋ, ਹਵਾ ਚੱਲਦੀ ਆ, ਇਹਨਾਂ ਤੇ ਨਚਕੁੰਡੀਆਂ ਲਾ ਹੋਣਗੀਆਂ, ਇਹਨਾਂ ਨੇ ਉੱਡ ਜਾਣਾ।
ਇਹ ਤਾਂ ਖਾਸੀ ਹਵਾ ਚੱਲ ਗਈ।
ਹਵਾ ਕਿੰਨੀ ਆ ਗਈ, ਉਹ ਦੇਖਿਓ, ਦੇਖਿਓ ਟਾਹਲੀ ਤੇ ਕਿਵੇਂ ਪੱਤੇ ਉੱਡਦੇ ਆ। ਤੁਹਾਨੂੰ ਦਿਖਾਵਾਂ ਬੈਕ। ਉੱਡ ਗਏ, ਦਿਖਦਾ ਹੀ ਨਹੀਂ ਮੈਨੂੰ।
ਇੱਥੋਂ ਵਾਲਾ।
ਹੁਣ ਤਾਂ ਉੱਡ ਗਏ। ਰੁਬਲੀ ਜਿਹੀ ਉੜੀ ਸੀ ਪਹਿਲਾਂ ਖਾਸੇ ਸਾਰੇ।
ਆਹ ਮੈਂ ਤਾਂ ਗਿਆ ਹੁਣ ਮੇਰੇ ਕੋਲ ਉਹ ਦੇਖੋ।
ਆਹ ਦੇਖੋ ਉੱਡਦੇ, ਇੰਨੀ ਹਵਾ ਚੱਲ ਪਈ ਆ। ਸੂਰਜ ਦੇਵਤਾ ਦੇ ਕਰੋ ਦਰਸ਼ਨ, ਕਿੱਥੇ ਆ? ਆਹ ਦੇਖੋ, ਆਹ ਦੇਖੋ ਉੱਡਦੇ। ਹਵਾ ਚੱਲਦੀ ਆ ਵਧੀਆ। ਤੇ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਹੁਣ ਰੋਟੀ ਰਾਟੀ ਖਾ ਲਈਏ, ਕੱਪੜੇ ਧੋਤੇ ਗਏ, ਬਸ ਆ ਵੀ ਕੱਢ ਕੇ ਘਚੋਲ ਕੇ ਫਿਰ ਮੈਂ ਮੇਰਾ ਮੂੰਹ ਦੀ ਨਾ
ਆਹੋ, ਉੱਤੇ ਚੱਕੋ।
ਪਤਾ ਨਹੀਂ ਲੱਗਦਾ ਮੈਨੂੰ ਬੈਕ ਕੈਮਰੇ 'ਚ ਵੀਡੀਓ ਬਣਾਉਣੀ, ਤਾਂ ਹੀ ਨਹੀਂ ਮੈਨੂੰ ਪਤਾ ਲੱਗਦਾ। ਮੈਨੂੰ ਨਿਆਣੇ ਕਹਿੰਦੇ ਮੰਮਾ ਬੈਕ ਕੈਮਰੇ 'ਚ ਵੀਡੀਓ ਬਣਾਓ, ਮੇਰੇ ਤੋਂ ਬਣਦੀ ਨਹੀਂ। ਮੇਰੇ ਸ਼ਾਲ ਸ਼ੂਲ ਨਾ ਉੱਡ ਜਾਣ। ਨਚਕੁੰਡੀਆਂ ਲਿਆ ਕੇ ਅੰਦਰੋਂ ਜਾਂ ਉੱਤੋਂ ਲੈ ਕੇ ਆਉਣੀਆਂ ਪੈਣੀਆਂ ਨੇ।
ਕਿਆ?
ਅੰਦਰ ਪਈਆਂ ਨਚਕੁੰਡੀਆਂ, ਲਿਆ ਕੇ ਲਾਉਂਦੇ ਆ ਇਹਨਾਂ ਤੇ।
ਪਾਵਾਂ ਇਹਨਾਂ ਨੂੰ?
ਮੈਂ ਇੱਥੇ ਪਾਤੇ ਤਾਂ ਮੈਂ ਕਿਹਾ ਵੀ ਚਲੋ ਜਲਦੀ ਸੁੱਕ ਜਾਣਗੇ, ਨਾਲੇ ਨਹਾਉਣਾ ਸਾਰਿਆਂ ਨੇ, ਇਹੀ ਪਾ ਲੈਣਗੇ, ਕਿਹੜੇ ਤਹਿ ਲਾਹੇ ਕੱਢਾਂਗੇ ਆਪਾਂ ਦੁਬਾਰਾ ਅੰਦਰੋਂ। ਹੁਣ ਆਹ ਟਾਪੇ 'ਚ ਪਾ ਕੇ ਲੈ ਕੇ ਚੱਲਦੇ ਆ, ਸੁੱਕਣੇ ਪਾ ਕੇ ਆਉਣੇ ਉੱਪਰ।
ਤੇ ਲਓ ਜੀ, ਵੀਡੀਓ 'ਚ ਅੱਗੇ ਚੱਲਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਹੈਪੀ ਲੋਹੜੀ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਹ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਆਪਣੇ ਆਪਣੇ ਪਰਿਵਾਰ ਦੇ ਨਾਲ ਤੁਸੀਂ ਵੀ ਖੁਸ਼ੀਆਂ ਮਨਾਵੋ, ਲੋਹੜੀ ਵਾਲੋ, ਹਨਾ, ਗੱਠੀਆਂ ਰਿਉੜੀਆਂ ਖਾਵੋ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਇੱਕ ਵਾਰੀ ਫਿਰ ਤੋਂ। ਤੇ ਲਓ ਜੀ, ਹੁਣ ਮੈਂ ਸਾਰਾ ਕੰਮ ਕੁਮ ਕਰਕੇ ਬਾਹਰੋਂ ਆ ਗਈ ਸੀਗੀ ਇੱਥੇ, ਤੇ ਇੱਥੇ ਅਸੀਂ ਰੋਟੀ ਵੀ ਖਾ ਲਈ ਸੀਗੀ। ਰੋਟੀ ਰੂਟੀ ਖਾ ਕੇ ਉਸ ਤੋਂ ਬਾਅਦ ਮੈਂ ਹੁਣ ਲੱਗੀ ਸੀਗੀ ਭਾਂਡੇ ਭੁੰਡੇ ਧੋ ਤੇ ਕਿਚਨ ਕਲੀਨ ਕਰਨ ਲੱਗੀ ਸੀ, ਹੁਣ ਪੋਚੇ ਲਾਉਣ ਲੱਗੀ ਸੀਗੀ। ਦੋਨੋਂ ਕਿਚਨ ਹੁਣ ਜਾਣੀ ਕਿ ਦੋ ਪਾਸੇ ਪੋਚੇ ਲਾਉਣ ਨੂੰ ਹੋ ਗਏ। ਕੰਮ ਮੈਨੂੰ ਵਧਿਆ ਵੀ ਆ ਥੋੜ੍ਹਾ ਜਿਹਾ, ਪਰ ਮੈਨੂੰ ਵਧੀਆ ਲੱਗਦਾ ਆ, ਬਹੁਤ ਵਧੀਆ ਲੱਗਦਾ ਆ ਬੈਠ ਕੇ ਰੋਟੀ ਬਣਾਉਣਾ, ਹੈ ਨਾ। ਇੱਧਰ ਕੋਈ ਜ਼ਿਆਦਾ ਨਹੀਂ ਸਫਾਈ ਕਰਨ ਨੂੰ ਹੁੰਦਾ ਆਹ ਵਾਲੇ ਕਿਚਨ ਦੇ ਵਿੱਚ, ਇੱਥੇ ਤਾਂ ਬਸ ਇੰਨੀ ਕੁ ਸਲੈਬ 'ਤੇ ਪੋਚਾ ਲਾਉਣਾ ਹੁੰਦਾ। ਗੈਸ ਚੁੱਲ੍ਹਾ ਵੀ ਹੁਣ ਇਹ ਤਾਂ ਬਸ ਉੱਦਾਂ ਹੀ ਪਿਆ, ਇਹਨੂੰ ਆਪਾਂ ਵਰਤਦੇ ਤਾਂ ਹੈ ਨਹੀਂ, ਪਰ ਵਿਚਾਰੇ ਦੀ ਹੈ ਨਾ ਇਹਨਾਂ ਨੂੰ ਬਹੁਤ ਜ਼ਿਆਦਾ ਫਿਕਰ ਆ, ਕਹਿੰਦੇ ਕਹਿੰਦੇ ਸੁੰਨਾ ਸੁੰਨਾ ਲੱਗਦਾ। ਮੈਂ ਕਿਹਾ ਕੋਈ ਗੱਲ ਨਹੀਂ, ਠੰਡ ਜਿਹੀ ਨਿਕਲ ਲੈਣ ਦੋ, ਫਿਰ ਆਪਾਂ ਇੱਧਰ ਚੱਕ ਲਿਆਉਣਾ ਜੁਗਾੜ, ਹੈ ਨਾ। ਪਤਾ ਕੀ ਗੱਲ ਆ, ਮੇਰੇ ਤੋਂ ਖੜ੍ਹ ਕੇ ਜ਼ਿਆਦਾ ਟਾਈਮ, ਜਿੱਦਾਂ ਹੁਣ ਆਲੂ ਵਾਲੇ ਪਰੌਂਠੇ ਬਣੇ, ਜਿਵੇਂ ਛੁੱਟੀਆਂ ਸੀਗੀਆਂ, ਕਦੇ ਕੁਛ ਬਣਾਉਣਾ, ਕਦੇ ਕੁਛ ਬਣਾਉਣਾ, ਮੇਰੇ ਤੋਂ ਖੜ੍ਹ ਕੇ ਜ਼ਿਆਦਾ ਟਾਈਮ ਕੰਮ ਨਹੀਂ ਹੁੰਦਾ ਗਾ। ਫਿਰ ਮੈਨੂੰ ਨਾ ਇਹ ਹੋਰ ਤਰ੍ਹਾਂ ਹੋ ਜਾਂਦਾ ਬਈ ਵੀਕਨੈਸ ਹੋਈ ਹੋਈ। ਡਾਕਟਰ ਨੇ ਵੀ ਕਿਹਾ ਵੀ ਜ਼ਿਆਦਾ ਟਾਈਮ ਖੜ੍ਹਨਾ ਵੀ ਨਹੀਂ ਅਤੇ ਹੈ ਨਾ ਜ਼ਿਆਦਾ ਟਾਈਮ ਲੰਬਾ ਸਮਾਂ ਬੈਠਿਆ ਵੀ ਨਹੀਂ ਜਾਂਦਾ ਅਤੇ ਜ਼ਿਆਦਾ ਲੰਬਾ ਸਮਾਂ ਖੜ੍ਹਿਆ ਵੀ ਨਹੀਂ ਜਾਂਦਾ। ਵੀ ਡਾਕਟਰ ਨੇ ਇਹੀ ਕਿਹਾ ਨਾ ਵੀ ਰੈਕਮੈਂਡ ਮੈਨੂੰ ਇਹੀ ਕੀਤਾ ਵੀ ਤੁਸੀਂ ਰੈਸਟ ਲੈਣੀ ਆ, ਹੈ ਨਾ, ਵੀ ਮਤਲਬ ਕੰਮ ਆ। ਡਾਕਟਰ ਨੇ ਵੀ ਕਿਹਾ ਸੀ, ਕਹਿੰਦਾ ਮੈਂ ਮੇਰੇ ਤੋਂ ਖੜ੍ਹ ਕੇ ਇੰਨਾ ਟਾਈਮ ਹੈ ਨਾ ਕੰਮ ਨਹੀਂ ਹੁੰਦਾ। ਡਾਕਟਰ ਕਹਿੰਦਾ ਕੌਣ ਕਹਿੰਦਾ ਖੜ੍ਹਨ ਨੂੰ ਤੁਹਾਨੂੰ, ਬੈਠ ਕੇ ਰੋਟੀ ਬਣਾ ਲਿਆ ਕਰੋ, ਚੁੱਲ੍ਹਾ ਥੱਲੇ ਲਾ ਲਓ। ਅਤੇ ਚਲੋ ਜੀ, ਵਾਹਿਗੁਰੂ ਨੇ ਕਿਰਪਾ ਕਰਤੀ, ਆਪਾਂ ਚੁੱਲ੍ਹਾ ਥੱਲੇ ਰੱਖ ਲਿਆ, ਦੋ ਲਿਆਂਦੇ ਹੈ ਨਾ ਦੂਜਾ। ਅਤੇ ਚਲੋ ਜੀ ਉੱਧਰ ਚਲੇ ਗਏ ਅਤੇ ਇੱਧਰ ਤਾਂ ਬਸ ਥੋੜ੍ਹਾ ਹੀ ਹੁੰਦਾ ਆ ਪੋਚਾ ਲਾਉਣ ਨੂੰ, ਇੱਥੇ ਆਪਾਂ ਨੇ ਲਾਤਾ। ਹੁਣ ਚੱਲਾਂਗੇ ਆਪਾਂ ਦੂਸਰੀ ਕਿਚਨ ਦੇ ਵਿੱਚ, ਉੱਥੇ ਉਹਨੂੰ ਕਲੀਨ ਕਰਾਂਗੇ, ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇੱਥੇ ਹੁਣ ਵੀ ਸਮਾਨ, ਇੱਕ ਤਾਂ ਇਹ ਸਟੋਰ ਆ ਭਾਈ, ਕਿਚਨ ਸਟੋਰ, ਤਾਂ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਸਮਾਨ ਲੱਗਦਾ ਹੋਣਾ ਨਾ। ਤੁਸੀਂ ਵੀ ਕਹਿੰਦੇ ਹੋਣੇ ਆ ਵੀ ਇੰਨਾ ਸੋਹਣਾ ਕਿਚਨ ਛੱਡ ਕੇ ਇੱਥੇ ਪਤਾ ਨਹੀਂ ਖੱਲ ਜਿਹੀ 'ਚ ਕਾਹਤੇ ਬੈਠ ਗਈ ਹੈ ਨਾ। ਅਤੇ ਮੈਂ ਬੱਚਿਆਂ ਨੂੰ ਵੀ ਪੁੱਛਿਆ, ਮੈਂ ਤੁਹਾਨੂੰ ਔਖਾ ਤਾਂ ਨਹੀਂ ਲੱਗਦਾ? ਉਹ ਕਹਿੰਦੇ ਨਾ, ਅਸੀਂ ਤਾਂ ਰੋਟੀ ਓ ਖਾਣੀ ਆ, ਸਮਕਾ ਤਾਂ ਇੱਥੇ ਬੈਠ ਕੇ ਵਧੀਆ ਕੋਲ ਚੁੱਲ੍ਹੇ 'ਤੇ ਬੈਠ ਕੇ ਖਾਧੀ ਜਾਂਦੀ ਹੈ, ਚੁੱਲ੍ਹੇ ਵਾਲੀ ਫੀਲਿੰਗ ਆਉਂਦੀ ਆ, ਹੈ ਨਾ, ਵੀ ਵਧੀਆ ਲੱਗਦਾ ਆ। ਅਤੇ ਤੁਹਾਨੂੰ ਥੋੜ੍ਹਾ ਜਿਹਾ ਲੱਗਦਾ ਹੋਣਾ ਹੈ ਨਾ ਸਮਾਨ ਜਿਹਾ ਖਲਾਰਾ ਜਿਹਾ ਪਿਆ। ਇਹ ਕਿਚਨ ਸਟੋਰ ਆ, ਇੱਥੇ ਕਾਫੀ ਜ਼ਿਆਦਾ ਚੀਜ਼ਾਂ, ਜਿੱਦਾਂ ਅਚਾਰ ਵਾਲੇ ਡੱਬੇ ਵਗੈਰਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਜਿੱਦਾਂ ਆਹ ਕਣਕ ਵਾਲਾ ਥੈਲਾ ਪਿਆ, ਇਹ ਧੋ ਕੇ ਰੱਖੀ ਹੋਈ ਆ ਕਣਕ ਵੀ, ਜਿੱਦਾਂ ਹੁਣ ਠੰਡ ਦੇ ਵਿੱਚ ਧੋਤੀ ਨਹੀਂ ਜਾਣੀ, ਸੁੱਕਣੀ ਨਹੀਂ ਹੈਗੀ, ਇਹ ਆਪਾਂ ਨੇ ਐਡਵਾਂਸ ਧੋ ਕੇ ਰੱਖੀ ਹੋਈ ਆ, ਹੈ ਨਾ।
ਅਤੇ ਇੱਦਾਂ ਦੀਆਂ ਚੀਜ਼ਾਂ ਇੱਥੇ ਪਈਆਂ ਨੇ। ਅਤੇ ਚਲੋ ਜੀ, ਆਪਣਾ ਹੀ ਘਰ ਆ, ਘਰ ਦੇ ਵਾਸਤੇ ਘਰਾਂ ਦੇ ਵਿੱਚ ਸਮਾਨ ਹੁੰਦਾ ਹੀ ਆ। ਮੈਨੂੰ ਕੋਈ ਔਖਾ ਨਹੀਂ ਲੱਗਦਾ, ਬਿਲਕੁਲ ਵੀ ਔਖਾ ਨਹੀਂ ਲੱਗਿਆ ਹੈਗਾ, ਕਿਉਂਕਿ ਮੈਂ ਜਦੋਂ ਆਪਣਾ ਪਹਿਲਾਂ ਉਹ ਦੂਸਰਾ ਕਿਚਨ ਨਹੀਂ ਸੀ ਹੁੰਦਾ, ਉਦੋਂ ਇਹੀ ਕਿਚਨ ਸੀਗਾ, ਇੱਥੇ ਹੀ ਕੰਮ ਕਰਦੇ ਹੁੰਦੇ ਸੀਗੇ। ਇਹ ਹੈਗਾ ਆਪਣੇ ਕਮਰੇ ਦੇ ਵਿੱਚ ਪਰਛੱਤੀ ਆ, ਪਰਛੱਤੀ ਦੇ ਥੱਲੇ ਮਤਲਬ ਇਹਨੂੰ ਮਤਲਬ ਕੰਧ ਮਾਰ ਕੇ ਇਹਦੇ ਵਿੱਚ ਦੀ ਇਹਨੂੰ ਆਪਾਂ ਕਿਚਨ ਸਟੋਰ ਬਣਾਇਆ ਹੈ। ਪਹਿਲਾਂ ਇਹ ਕਿਚਨ ਬਣਾਇਆ ਸੀ ਅਤੇ ਹੁਣ ਕਿਚਨ ਸਟੋਰ ਬਣਿਆ ਅਤੇ ਹੁਣ ਤੋਂ ਫਿਰ ਦੁਬਾਰਾ ਤੋਂ ਇਹ ਕਿਚਨ ਬਣ ਗਿਆ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਆ। ਅਤੇ ਸਫਾਈ ਹੋਈ ਆ ਚਲੋ ਦੋ ਪਾਸੇ, ਪਹਿਲਾਂ ਵੀ ਕਰਦੇ ਸੀ, ਪਹਿਲਾਂ ਜਾਣੀ ਐਂ ਹੁੰਦਾ ਸੀ ਸਾਰੇ ਘਰ ਦੇ ਨਾਲ ਜਦੋਂ ਝਾੜੂ ਲੱਗਦਾ ਸੀ ਉਦੋਂ ਲੱਗ ਜਾਂਦਾ ਸੀ। ਹੁਣ ਆਏ ਆ ਭਾਈ ਸਪੈਸ਼ਲ ਕਰਨਾ ਪੈਂਦਾ ਵੀ ਆਪਾਂ ਇੱਥੇ ਬੈਠ ਕੇ ਖਾਣਾ ਬਣਾਉਣਾ, ਖਾਣਾ ਖਾਣਾ ਆ, ਹੈ ਨਾ। ਅਤੇ ਹੁਣ ਮੇਰੇ 'ਤੇ ਆ ਗਿਆ। ਪਹਿਲਾਂ ਜਿਹਨੇ ਵੀ ਝਾੜੂ ਲਾਇਆ ਹੈ ਨਾ, ਉਹ ਹੁੰਦਾ ਸੀ ਜਿਹਨੇ ਝਾੜੂ ਕਿਹਨੇ ਲਾਉਣਾ, ਮੈਂ ਹੀ ਲਾਉਣਾ ਜਾਂ ਬੱਚੇ ਲਾ ਦਿੰਦੇ ਆ, ਹੈ ਨਾ, ਐਂ ਹੁੰਦਾ ਆ। ਅਤੇ ਚਲੋ ਜੀ, ਹੁਣ ਆਪਣਾ ਝਾੜੂ ਵੀ ਲੱਗ ਗਿਆ ਗੱਲਾਂ ਬਾਤਾਂ ਦੇ ਵਿੱਚ ਅਤੇ ਹੁਣ ਆਪਾਂ ਲਾ ਦਿੰਦੇ ਹਾਂ ਪੋਚਾ, ਚੰਗੀ ਤਰ੍ਹਾਂ ਕਲੀਨ ਕਰ ਦਿੰਦੇ ਹਾਂ। ਅਤੇ ਪੋਚਾ ਇੱਥੇ ਥੋੜ੍ਹਾ ਜਿਹਾ ਮਤਲਬ ਵੀ ਐਂ ਨਹੀਂ ਗਿੱਲਾ ਗਿੱਲਾ ਨਹੀਂ ਲੱਗਦਾ, ਕਿਉਂਕਿ ਸਲਾਬ ਆ ਜਾਂਦੀ ਹੈ। ਸਾਡੇ ਘਰ 'ਚ ਇਸ ਵਾਰ ਨਹੀਂ ਆਈ ਹੈਗੀ ਸਰਦੀਆਂ 'ਚ ਸਲਾਬ, ਹੁਣ ਡਰ ਆ ਵੀ ਜਿੱਦਾਂ ਹੁਣ ਧੁੱਪ ਨਿਕਲੂਗੀ ਅੰਦਰੋਂ ਹੈ ਨਾ, ਸਲਾਬ ਨਾ ਨਿਕਲ ਆਵੇ। ਨਹੀਂ ਸਾਡੇ ਇੱਥੇ ਪੋਚਾ ਅਸੀਂ ਬਹੁਤ ਘੱਟ ਲਾਉਂਦੇ ਹਾਂ, ਕਿਉਂਕਿ ਇੱਥੇ ਸਲਾਬ ਆ ਜਾਂਦੀ ਹੈ ਬਹੁਤ ਜ਼ਿਆਦਾ। ਅਤੇ ਹੁਣ ਤਾਂ ਪਤਾ ਨਹੀਂ ਗੈਸ ਗੂਸ ਚੱਲਣ ਕਰਕੇ ਹੁਣ ਸਲਾਬ ਨਹੀਂ ਆਈ। ਹੁਣ ਵੀ ਪੋਚਾ ਮੈਂ ਬਹੁਤ ਜ਼ਿਆਦਾ ਘੁੱਟ ਕੇ ਨਿਚੋੜ ਕੇ ਲਾਉਂਦੀ ਹੁੰਦੀ ਹਾਂ ਬਈ ਸਲਾਬ ਨਾ ਆ ਜਾਵੇ, ਫਿਰ ਬੱਚਿਆਂ ਨੂੰ ਗਿੱਲੇ ਦੇ ਵਿੱਚ ਬਹਿਣਾ ਔਖਾ ਹੋ ਜਾਊਗਾ। ਪਰ ਆਈ ਨਹੀਂ ਗਈ ਇਸ ਵਾਰ ਤਾਂ, ਪਤਾ ਨਹੀਂ ਉਹੀ ਗੱਲ ਵੀ ਹੈ ਨਾ, ਗੈਸ ਚੱਲਦਾ ਆ ਨਾਲ ਨਾਲ ਸੁੱਕ ਜਾਂਦਾ ਆ, ਹੈ ਨਾ। ਅਤੇ ਚਲੋ ਜੀ, ਪੋਚਾ ਲਾ ਦਿੰਦੇ ਹਾਂ, ਵਧੀਆ ਲੱਗਦਾ ਹੈ ਸਾਫ਼ ਸੁਥਰਾ ਘਰ। ਅਤੇ ਅੱਜ ਜਿਵੇਂ ਲੋਹੜੀ ਆ, ਤੁਸੀਂ ਵੀ ਲੋਹੜੀ ਮਨਾਇਓ ਹੈ ਨਾ, ਅਸੀਂ ਵੀ ਮਨਾਉਣੀ ਆ। ਹੁਣ ਲੋਹੜੀ ਵਾਲਾ ਵਲੋਗ ਵੀ ਤੁਹਾਡੇ ਤੱਕ ਆਊਗਾ ਥੋੜ੍ਹਾ ਜਿਹਾ, ਮੇਰੇ ਖਿਆਲ ਨਾਲ ਅੱਜ 13 ਤਰੀਕ ਆ, ਇਹ ਵਲੋਗ ਪਰਸੋਂ ਦਾ ਸੀਗਾ। ਉਹ ਜਿਹੜਾ ਆਪਾਂ ਨੇ ਫਰੈਂਕ ਵਾਲੇ ਵਲੋਗ ਬਣਾਏ ਸੀ ਉਹਦੇ ਕਰਕੇ ਇਹ ਵਲੋਗ ਰੁਕ ਗਿਆ, ਨਹੀਂ ਤਾਂ ਫਿਰ ਉਹ ਇੱਕ ਦਿਨ 'ਚ ਹੀ ਹੋ ਜਾਣਾ ਸੀ, ਉਹ ਲੰਬਾ ਸੀਗਾ, ਉਹਦੇ ਕਰਕੇ ਮੈਨੂੰ ਦੋ ਕਰਨੇ ਪੈ ਗਏ, ਤਾਂ ਕਰਕੇ ਇਹ ਨਹੀਂ ਕੱਲ੍ਹ ਵਲੋਗ ਆਉਣਾ ਸੀ, ਇਹ ਅੱਜ ਆਊਗਾ ਤੁਹਾਡੇ ਕੋਲੇ, ਹੈ ਨਾ। ਅਤੇ ਚਲੋ ਜੀ, ਲੋਹੜੀ ਸੈਲੀਬ੍ਰੇਸ਼ਨ ਕਰਿਓ ਤੁਸੀਂ ਵੀ ਅਤੇ ਮੈਨੂੰ ਵੀ ਸਾਰੇ ਜਾਣੇ ਵਿਸ਼ ਕਰਿਓ ਲੋਹੜੀ, ਅਤੇ ਆਪਾਂ ਵੀ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ ਵਿਸ਼ ਕਰਦੇ ਹਾਂ। ਆਪਣੀ ਆਪਣੀ ਫੈਮਿਲੀ ਦੇ ਵਿੱਚ ਖੁਸ਼ ਰਹੋ, ਹੈ ਨਾ। ਅਤੇ ਲਓ ਜੀ, ਸਵੇਰੇ ਕੱਪੜੇ ਧੋਤੇ ਅਤੇ ਹੁਣ ਫਿਰ ਸ਼ਾਮ ਨੂੰ ਧੋਤੇ, ਹੈ ਨਾ, ਕਿਉਂਕਿ ਸ਼ਨੀਵਾਰ ਦਾ ਵਲੋਗ ਆ। ਸ਼ਨੀਵਾਰ ਨੂੰ ਫਿਰ ਸਾਰਾ ਜੁਝਾਰ ਨੇ ਰੌਲਾ ਪਾਇਆ ਤੇ ਮੰਮਾ ਸੰਡੇ ਨੂੰ ਮੀਂਹ ਪੈਣਾ, ਮੀਂਹ ਪੈਣਾ। ਸੱਚੀ ਵਾਕਿਆ ਕੱਲ੍ਹ ਮੀਂਹ ਪਿਆ, ਹੈ ਨਾ, ਅੱਜ ਮੰਡੇ ਆ। ਅਤੇ ਫਿਰ ਮੈਂ ਸੋਚਿਆ ਵੀ ਨਾਲੇ ਤਾਂ ਵੀ ਜੁਝਾਰ ਨਹਾ ਤੂੰ, ਹੈ ਨਾ, ਮੈਂ ਇੱਧਰ ਅੱਗ ਪਾਈ ਹੋਈ ਸੀਗੀ ਜੁਝਾਰ ਦੇ ਨਹਾਉਣ ਵਾਸਤੇ, ਅਤੇ ਨਾਲ ਦੀ ਨਾਲ ਮੈਂ ਜੁਝਾਰ ਦੀ ਯੂਨੀਫਾਰਮ, ਜਿੰਨੇ ਮੈਂ ਕੱਪੜੇ ਖੋਲ੍ਹੇ ਇਹਨਾਂ ਨੇ ਖੋਲ੍ਹੇ, ਹੈ ਨਾ, ਉਹ ਮੈਂ ਉਦੋਂ ਧੋਤੇ ਹੀ ਨਹੀਂ ਸੀਗੇ, ਉਦੋਂ ਮੈਂ ਆਪਦਾ ਹੋਰ ਕੰਮ ਲੱਗ ਗਈ। ਫਿਰ ਮੈਂ ਸੋਚਿਆ ਵੀ ਜੁਝਾਰ ਦੀ ਯੂਨੀਫਾਰਮ ਧੋਣੀ ਤਾਂ ਹੈਗੀ ਆ, ਵੀ ਉਦੋਂ ਨਾਲੇ ਪਹਿਲਾਂ ਜੁਝਾਰ ਦੀ ਯੂਨੀਫਾਰਮ ਧੋ ਲਾਂਗੇ ਵਧੀਆ ਸਰਫ ਦੇ ਵਿੱਚ, ਕਿਉਂਕਿ ਬੱਚਿਆਂ ਦੇ ਕੱਪੜੇ ਇੰਨੇ ਜ਼ਿਆਦਾ ਮੈਲੇ ਨਹੀਂ ਹੁੰਦੇ ਹੈਗੇ। ਅਤੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਹਾਲੇ ਦੇਖੋ ਇਹਨਾਂ ਨੇ ਹਾਲੇ ਧਾਰ ਕੱਢਣੀ ਸੀਗੀ, ਧਾਰ ਕੱਢ ਕੇ ਫਿਰ ਇਹਨਾਂ ਨੇ ਆਪਦਾ ਜਿਹੜਾ ਹੋਰ ਕੋਈ ਕੰਮ ਸੀਗਾ ਉਹ ਕਰਕੇ ਫਿਰ ਨਹਾਉਣਾ ਸੀ। ਟਾਈਮ ਇੱਥੇ ਸ਼ਾਇਦ ਭਾਈ 5 ਕੁ ਵੱਜ ਗਏ ਸੀ, ਬਹੁਤ ਲੇਟ ਹੋ ਗਿਆ ਸੀਗਾ ਅਤੇ ਸ਼ਾਮ ਪੂਰੀ ਹੋ ਗਈ, ਰਾਤ ਹੋਣ ਵਾਲੀ ਹੋਈ ਪਈ ਹੈ। ਇੱਥੇ ਦੇ ਕੈਮਰਾਮੈਨ ਕੀ ਕਰੀ ਜਾਂਦਾ।
ਪਤਾ ਨਹੀਂ ਕੈਮਰੇ ਦੇ ਮੂਹਰੇ ਕਿਉਂ ਹੱਥ ਲਾਈ ਜਾਂਦਾ ਸੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ। ਤੇ ਲਓ ਜੀ, ਆਪਾਂ ਤੁਹਾਨੂੰ ਖੇਤਾਂ ਦਾ ਵਿਊ ਵੀ ਦਿਖਾਇਆ, ਕਿਉਂਕਿ ਮੇਰੇ ਕਾਫੀ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਦੀਦੀ ਖੇਤਾਂ 'ਚ ਵੀਡੀਓ ਬਣਾਓ, ਖੇਤਾਂ 'ਚ। ਹਾਂਜੀ ਦੀਦੀ, ਖੇਤਾਂ 'ਚ ਹੀ ਰਹਿੰਦੇ ਹਾਂ ਅਸੀਂ, ਖੇਤਾਂ 'ਚੋਂ ਹੀ ਵੀਡੀਓ ਬਣ ਕੇ ਆਉਂਦੀ ਆ। ਬਟ ਗੱਲ ਇਹ ਹੋ ਜਾਂਦੀ ਵੀ ਘਰ ਦੇ ਅੰਦਰੋਂ ਵੀਡੀਓ ਬਣ ਜਾਂਦੀ ਆ, ਘਰ ਦੇ ਬਾਹਰੋਂ ਵੀਡੀਓ ਬਹੁਤ ਘੱਟ ਬਣਦੀ ਆ। ਤੇ ਅੱਜ ਅਸੀਂ ਤੁਹਾਨੂੰ ਖੇਤ ਵੀ ਦਿਖਾਤੇ ਤੇ ਹੁਣ ਧੁੱਪ ਪਊਗੀ ਤੇ ਹੁਣ ਆਪਣੇ ਵਧੀਆ ਵਧੀਆ ਖੇਤਾਂ ਦੇ ਵਲੌਗ ਆਉਣਗੇ। ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਲਾਈਕ ਐਂਡ ਸ਼ੇਅਰ।